ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ NTT ਭਰਤੀ ਸੰਬੰਧੀ ਇੱਕ ਬਹੁਤ ਹੀ ਵਧੀਆ, ਸਾਰੇ ਹੀ ਕੈਂਡੀਡੇਟਸ ਦੇ ਲਈ ਇੱਕ ਵੱਡੀ ਖੁਸ਼ਖਬਰੀ ਲੈ ਕੇ। ਬਹੁਤ ਸਾਰੇ ਕੈਂਡੀਡੇਟਸ ਲੰਬੇ ਸਮੇਂ ਤੋਂ NTT ਦੀ ਭਰਤੀ ਦਾ ਵੇਟ ਕਰ ਰਹੇ ਸਨ। ਤੁਹਾਨੂੰ ਪਤਾ ਹੈ ਕਿ ਪਹਿਲਾਂ ਵੀ 8393 ਦੇ ਕਰੀਬ ਪੋਸਟਾਂ ਜਿਹੜੀਆਂ ਨੇ ਉਹ ਆਈਆਂ ਸੀ, ਲੇਕਿਨ ਬਹੁਤ ਸਾਰੇ ਰੀਜ਼ਨਸ ਕਰਕੇ ਇਹ ਜਿਹੜੀ ਭਰਤੀ ਹੈ ਉਹ ਰੱਦ ਕਰ ਦਿੱਤੀ ਗਈ ਸੀ। ਤਾਂ ਹੁਣ ਇਹਨਾਂ ਪੋਸਟਾਂ ਨੂੰ ਦੁਬਾਰਾ ਜਿਹੜੀ ਆ ਪ੍ਰਵਾਨਗੀ ਦੇ ਦਿੱਤੀ ਗਈ ਹੈ। ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਕਿ ਸੱਚਮੁੱਚ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਪ੍ਰੀ ਪ੍ਰਾਇਮਰੀ ਟੀਚਰ ਰੱਖੇ ਜਾਣਗੇ, ਕਿੰਨੀ ਕੁ ਨਿਊਜ਼ ਸੱਚ ਹੈ, ਫੇਕ ਹੈ, ਇਹਨਾਂ ਸਾਰੇ ਪੁਆਇੰਟਸ ਲੈ ਕੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੀ ਹੈ ਗੱਲ ਕਰਾਂਗੇ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਦੇਖੋ, ਤੁਹਾਨੂੰ ਮੈਂ ਸਾਰੀਆਂ ਗੱਲਾਂ ਕਲੀਅਰ ਕਰ ਦੇਵਾਂ। ਕਾਫੀ ਸਮੇਂ ਪਹਿਲਾਂ ਜਿਹੜੀਆਂ ਨੇ 8393 ਪੋਸਟਾਂ ਆਊਟ ਕੀਤੀਆਂ ਗਈਆਂ ਸੀ NTT ਦੀਆਂ, ਯਾਨੀ ਕਿ ਨਰਸਰੀ ਟੀਚਰ, ਠੀਕ ਹੈ, ਨਰਸਰੀ ਟੀਚਰ ਟ੍ਰੇਨਿੰਗ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਹਾਂ, ਪ੍ਰੀ ਪ੍ਰਾਇਮਰੀ ਟੀਚਰ। ਇਹ ਪੋਸਟਾਂ ਆਊਟ ਹੋਈਆਂ ਸੀ, ਜਿਸ ਦੇ ਵਿੱਚ ਕਿ ਬਾਅਦ ਦੇ ਵਿੱਚ ਅਮੈਂਡਮੈਂਟ ਹੋਈ ਸੀ, ਚੇਂਜ ਹੋਏ ਸੀਗੇ ਕਿ ਉਸ ਦੇ ਵਿੱਚ ਦੋਨੋਂ ਜਿਹੜੇ ਨੇ ਦੋਨੋਂ ਤਰੀਕਾਂ ਦੇ ਕੈਂਡੀਡੇਟਸ ਸ਼ਾਮਿਲ ਹੋ ਸਕਦੇ ਨੇ, ਯਾਨੀ ਕਿ ਫਰੈਸ਼ਰ ਕੈਂਡੀਡੇਟਸ ਵੀ ਐਡ ਸੀਗੇ 50%, ਪਲੱਸ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਵਲੰਟੀਅਰਸ ਕੰਮ ਕਰ ਰਹੇ ਨੇ ਉਹ ਵੀ ਇਸ ਦੇ ਵਿੱਚ ਜਿਹੜੇ ਨੇ ਉਹ ਸ਼ਾਮਿਲ ਸੀਗੇ, ਠੀਕ ਹੈ। ਤਾਂ ਭਰਤੀ ਦਾ ਜਿਹੜਾ ਹੈ ਕਾਫੀ ਸਾਰੇ ਚੇਂਜਸ ਹੋਣ ਤੋਂ ਬਾਅਦ ਬਹੁਤ ਸਾਰੇ ਰੀਜ਼ਨਸ ਕਰਕੇ ਇਹ ਭਰਤੀ ਜਿਹੜੀ ਹੈ ਰੱਦ ਕਰ ਦਿੱਤੀ ਗਈ ਸੀ ਅਤੇ ਕਾਫੀ ਸਾਰੇ ਕੈਂਡੀਡੇਟਸ ਉਸ ਸਮੇਂ ਬਹੁਤ ਜ਼ਿਆਦਾ ਨਿਰਾਸ਼ ਸਨ। ਲੇਕਿਨ ਹੁਣ ਜਿਹੜਾ ਪੰਜਾਬ ਸਰਕਾਰ ਦਾ ਸਰਕਾਰੀ ਗਜ਼ਟ ਆਇਆ ਹੈ, ਠੀਕ ਹੈ, 2025 ਦਾ, ਉਸ ਦੇ ਵਿੱਚ ਤੁਸੀਂ ਦੇਖ ਪਾਓਗੇ ਕਿ NTT ਦੀ ਜਿਹੜੀ ਅਧਿਆਪਕਾਂ ਦੀ ਭਰਤੀ ਹੈ 8393, ਠੀਕ ਹੈ, ਉਸ ਨੂੰ ਜਿਹੜੀ ਹੈ ਪ੍ਰਵਾਨਗੀ ਦੇ ਦਿੱਤੀ ਗਈ ਹੈ। ਹੁਣ ਇਹ ਭਰਤੀ ਪੂਰੀ ਹੋਣੀ ਹੈ ਜਾਂ ਨਹੀਂ ਭਰਤੀ ਪੂਰੀ ਕੀਤੀ ਜਾਏਗੀ, ਇਹ ਸਾਰੀ ਚੀਜ਼ਾਂ ਡਿਪਾਰਟਮੈਂਟ 'ਤੇ ਡਿਪੈਂਡ ਕਰਦੀਆਂ ਨੇ, ਠੀਕ ਹੈ। ਤਾਂ ਆਪਾਂ ਲੈਟਰ ਵੱਲ ਚੱਲਦੇ ਹਾਂ ਜੀ, ਉਸ ਦੇ ਅਕੋਰਡਿੰਗ ਹੀ ਆਪਾਂ ਅੱਗੇ ਦੀਆਂ ਗੱਲਾਂ ਜਿਹੜੀਆਂ ਨੇ ਉਹ ਡਿਸਕਸ ਕਰਾਂਗੇ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ 8393 ਭਰਤੀ ਸੰਬੰਧੀ ਕੋਈ ਵੀ ਆਫੀਸ਼ੀਅਲ ਅਪਡੇਟ ਹੋਵੇ ਤਾਂ ਤੁਹਾਡੇ ਤੱਕ ਜਿਹੜੀ ਹੈ ਸਭ ਤੋਂ ਪਹਿਲਾਂ ਉਹ ਜਿਹੜੀ ਹੈ ਉਹ ਪਹੁੰਚ ਸਕੇ। ਤਾਂ ਇਸ ਕਰਕੇ ਚੈਨਲ ਦੇ ਨਾਲ ਜ਼ਰੂਰ ਜੁੜੋ, ਟੈਲੀਗ੍ਰਾਮ ਗਰੁੱਪ ਦੇ ਨਾਲ ਵੀ ਜ਼ਰੂਰ ਜੁੜਿਓ। ਤਾਂ ਵਧਦੇ ਹਾਂ ਜੀ ਆਪਾਂ ਆਫੀਸ਼ੀਅਲ PDF ਵੱਲ। ਤਾਂ ਇਹ ਤੁਸੀਂ ਸਕਰੀਨ 'ਤੇ ਦੇਖ ਪਾ ਰਹੇ ਹੋਵੋਗੇ, 2025 ਦਾ ਹੈ ਇਹ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈ ਜੀ ਨੰਬਰ ਆਫ ਪੋਸਟ ਦੀ, ਉਸ ਤੋਂ ਬਾਅਦ ਆਪਾਂ ਅੱਗੇ ਦੀ ਗੱਲ ਕਰਾਂਗੇ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਨੰਬਰ ਆਫ ਪੋਸਟ ਦੀ ਜੇ ਆਪਾਂ ਗੱਲ ਕਰ ਲਈਏ 8393, ਠੀਕ ਹੈ, ਨੰਬਰ ਆਫ ਪੋਸਟ 8393। ਲੇਕਿਨ ਹੁਣ ਗੱਲ ਕਰੀਏ ਕਿ ਕੀ 8393 ਹੀ ਪੋਸਟ ਆਊਟ ਹੋਣਗੀਆਂ ਜਾਂ ਘਟਾਈਆਂ ਵਧਾਈਆਂ ਜਾ ਸਕਦੀਆਂ ਨੇ। ਤਾਂ ਇਹ ਭਰਤੀ ਜਿਹੜੀ ਹੈ 8393 ਤਾਂ ਇਹਨਾਂ ਨੇ ਮੈਂਸ਼ਨ ਕੀਤਾ ਹੈ, ਲੇਕਿਨ ਨਾਲ ਤੁਸੀਂ ਦੇਖ ਸਕਦੇ ਹੋ ਨੀਡ ਬੇਸਡ, ਯਾਨੀ ਕਿ ਉਹਨਾਂ ਡਿਪਾਰਟਮੈਂਟ 'ਤੇ ਡਿਪੈਂਡ ਕਰਦਾ ਹੈ ਕਿ ਉਹਨਾਂ ਨੂੰ ਕਿੰਨੇ ਕੁ ਪ੍ਰੀ ਪ੍ਰਾਇਮਰੀ ਟੀਚਰਸ ਦੀ ਜ਼ਰੂਰਤ ਹੋਏਗੀ, ਠੀਕ ਹੈ, ਉਸ ਦੇ ਬਿਹਾਫ 'ਤੇ ਹੀ ਇਹ ਭਰਤੀ ਜਿਹੜੀ ਆ ਉਹ ਆਊਟ ਹੋਏਗੀ। ਯਾਨੀ ਜਦੋਂ ਵੀ ਇਸ ਦਾ ਨੋਟਿਸ ਜਾਰੀ ਹੁੰਦਾ ਹੈ ਤਾਂ ਉਸ ਦੇ ਵਿੱਚ ਡਿਪਾਰਟਮੈਂਟ ਇਹਨਾਂ ਪੋਸਟ ਨੂੰ ਘਟਾ ਵੀ ਸਕਦਾ ਹੈ ਲੇਕਿਨ ਤੇ ਵਧਾ ਵੀ ਸਕਦਾ ਹੈ, ਠੀਕ ਹੈ। ਤਾਂ ਇਹ 8393 ਤਾਂ ਪੁਰਾਣੀਆਂ ਦੀ ਆਪਾਂ ਗੱਲ ਕਰ ਲਿਆ, ਲੇਕਿਨ ਇਹਨਾਂ ਦੇ ਵਿੱਚ ਕੁਛ ਚੇਂਜਸ ਜਿਹੜੀਆਂ ਨੇ ਉਹ ਦੇਖਣ ਨੂੰ ਮਿਲ ਸਕਦੀਆਂ ਨੇ, ਠੀਕ ਹੈ।
ਤਾਂ ਇਹ ਭਰਤੀ ਦੇ ਵਿੱਚ ਕਾਫੀ ਕੁਝ ਚੇਂਜਸ ਤੁਹਾਨੂੰ ਦੇਖਣ ਨੂੰ ਮਿਲਣਗੇ, ਠੀਕ ਹੈ। ਜੇ ਤੁਸੀਂ ਗੱਲ ਕਰੋ, ਜੇ ਤੁਸੀਂ ਮੇਰੀ ਪੁਰਾਣੀ ਵੀਡੀਓ ਦੇਖੋ, ਤਾਂ ਮੈਂ ਤੁਹਾਨੂੰ ਅਪ੍ਰੈਲ ਮਹੀਨੇ ਦੇ ਵਿੱਚ I think video upload ਕੀਤੀ ਸੀ। ਮੈਂ ਉਸ ਦੇ ਵਿੱਚ ਗੱਲ ਕੀਤੀ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ NTT ਦੀਆਂ ਪੋਸਟਾਂ ਜ਼ਰੂਰ ਦੇਖਣ ਨੂੰ ਮਿਲਣਗੀਆਂ, ਚਾਹੇ ਘੱਟ ਦੇਖਣ ਨੂੰ ਮਿਲਣ। ਇਹ ਗੱਲ ਮੈਂ ਉਦੋਂ ਵੀ ਤਾਂ ਹੀ ਕਲੀਅਰ ਕਰੀ ਸੀ ਕਿਉਂਕਿ ਦੇਖੋ, ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਹਮੇਸ਼ਾ ਪ੍ਰੀ ਪ੍ਰਾਇਮਰੀ ਦੇ ਵਿੱਚ LKG ਤੇ UKG classes ਹੀ ਹੁੰਦੀਆਂ ਸੀਗੀਆਂ ਹੁਣ ਤੱਕ, ਠੀਕ ਹੈ। ਲੇਕਿਨ ਹੁਣ ਜਿਹੜਾ ਨਵਾਂ ਸੈਸ਼ਨ ਜਿਹੜਾ ਹੁਣ ਚੱਲ ਰਿਹਾ ਹੈ, ਠੀਕ ਹੈ, ਇਸ ਦੇ ਵਿੱਚ ਇਹਨਾਂ ਨੇ ਨਵੀਂ ਕਲਾਸ ਐਡ ਕੀਤੀ ਸੀ, ਜਿਹੜੀ ਕੀਤੀ ਗਈ ਸੀ ਨਰਸਰੀ, ਯਾਨੀ ਕਿ ਪ੍ਰਾਈਵੇਟ ਸਕੂਲਸ ਵਾਂਗ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਵੀ ਨਰਸਰੀ ਕਲਾਸ ਜਿਹੜੀ ਹੈ ਐਡ ਕੀਤੀ ਗਈ ਹੈ। Nursery, LKG, UKG, then first class ਹੁੰਦੀ ਹੈ, ਠੀਕ ਹੈ। ਤਾਂ ਹੁਣ ਜਿਹੜੇ ਬੱਚੇ ਨਰਸਰੀ ਦੇ ਵਿੱਚ ਨੇ, ਠੀਕ ਹੈ, ਤਾਂ ਉਹਨਾਂ ਨੂੰ ਵੀ ਤਾਂ ਕੋਈ ਟੀਚਰ ਚਾਹੀਦਾ ਏ ਪੜ੍ਹਾਉਣ ਦੇ ਲਈ, ਉਹਨਾਂ ਨੂੰ ਹੈਂਡਲ ਕਰਨ ਦੇ ਲਈ। ਤਾਂ ਉਹਦੇ ਅਕੋਰਡਿੰਗ ਹੀ ਆਪਾਂ ਭਰਤੀ ਦੀ ਗੱਲ ਕਰ ਰਹੇ ਸੀ। ਮੈਂ ਉਸ ਟਾਈਮ ਵੀ ਇਹ ਗੱਲ ਕਹੀ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਲੇਟ ਦੇਖਣ ਨੂੰ ਮਿਲਣ ਭਰਤੀ, ਚਾਹੇ ਘੱਟ ਦਿਖੇ, ਵੱਧ ਦਿਖੇ, ਲੇਕਿਨ ਭਰਤੀ ਜ਼ਰੂਰ ਆਏਗੀ, ਠੀਕ ਹੈ, ਕਿਉਂਕਿ ਦਾਖਲੇ ਬਹੁਤ ਜ਼ਿਆਦਾ ਹੋਏ ਨੇ। ਜਿੱਥੇ ਵੀ ਤੁਸੀਂ ਰਹਿ ਰਹੇ ਹੋ, ਆਪਣੇ ਪਿੰਡ ਦੇ, ਆਪਣੇ ਸ਼ਹਿਰ ਦੇ, ਜਿੱਥੇ ਵੀ ਹੋ, ਤੁਸੀਂ ਸਰਕਾਰੀ ਸਕੂਲਾਂ ਦੇ ਵਿੱਚ ਜਾ ਕੇ ਪਤਾ ਕਰ ਸਕਦੇ ਹੋ ਨਰਸਰੀ ਦੇ ਵਿੱਚ ਕਿੰਨੇ ਬੱਚੇ ਪੜ੍ਹਦੇ ਨੇ, ਠੀਕ ਹੈ। ਬਹੁਤ ਸਾਰੇ ਦਾਖਲੇ ਜਿਹੜੇ ਨੇ ਨਵੇਂ ਸੈਸ਼ਨ ਦੇ ਵਿੱਚ ਨਰਸਰੀ ਦੇ ਬੱਚਿਆਂ ਦੇ ਜਿਹੜੇ ਨੇ ਉਹ ਹੋਏ ਨੇ, ਠੀਕ ਹੈ। ਤਾਂ ਇਹ ਪੋਸਟਾਂ ਨੂੰ ਪ੍ਰਵਾਨਗੀ ਦੇ ਦਿੱਤੀ ਗਈ ਹੈ ਅਤੇ ਡਿਪਾਰਟਮੈਂਟ ਇਸ ਨੂੰ ਜਿਹੜਾ ਹੈ ਬਹੁਤ ਜਲਦ ਪੂਰਾ ਕਰ ਸਕਦਾ। ਇਹ ਸਾਰੀਆਂ ਚੀਜ਼ਾਂ ਹੁਣ ਡਿਪਾਰਟਮੈਂਟ 'ਤੇ ਡਿਪੈਂਡ ਕਰਦੀਆਂ ਨੇ। ਜੇਕਰ ਉਹਨਾਂ ਨੂੰ ਲੱਗੇਗਾ ਕਿ ਸਾਨੂੰ ਟੀਚਰਸ ਦੀ ਜ਼ਰੂਰਤ ਹੈ, ਤਾਂ ਇਹ ਭਰਤੀ ਜ਼ਰੂਰ ਆਊਟ ਹੋਏਗੀ, ਉਹਨਾਂ 'ਤੇ ਹੀ ਡਿਪੈਂਡ ਕਰਦਾ ਹੈ, ਠੀਕ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਪੇ ਸਕੇਲ ਦੀ, ਤਾਂ ਤੁਸੀਂ ਇੱਥੇ ਦੇਖ ਸਕਦੇ ਹੋ 25,600 ਜਿਹੜਾ ਹੈ ਪੇ ਸਕੇਲ ਰਹਿਣ ਵਾਲਾ ਹੈ ਅਤੇ ਪ੍ਰੀ ਪ੍ਰਾਇਮਰੀ ਸਕੂਲ ਟੀਚਰਸ ਨੇ ਇਹ, ਠੀਕ ਹੈ। ਪੋਸਟ ਹੈ, ਮੈਂ ਤੁਹਾਨੂੰ ਆਲਰੇਡੀ ਜਿਹੜੀ ਹੈ ਗੱਲਬਾਤ ਕਰ ਚੁੱਕੀ ਹਾਂ। ਤਾਂ ਇਹ ਪੰਜਾਬ ਦਾ ਸਰਕਾਰੀ ਗਜ਼ਟ ਹੈ, ਤੁਸੀਂ ਆਪ ਵੀ ਦੇਖ ਸਕਦੇ ਹੋ 2025 ਦਾ, ਠੀਕ ਹੈ। ਪੇਜ ਨੰਬਰ ਮੈਂ ਤੁਹਾਨੂੰ ਆਲਰੇਡੀ ਜਿਹੜੀ ਆ ਸਾਰਾ ਕੁਛ ਮੈਂਸ਼ਨ ਕਰ ਚੁੱਕੀ ਹਾਂ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਤਾਂ ਇਹ ਭਰਤੀ ਹੁਣ ਡਿਪਾਰਟਮੈਂਟ ਦੇਖੇਗਾ ਕਿ ਉਹਨਾਂ ਨੂੰ ਇਹ ਭਰਤੀ ਪੂਰੀ ਕਰਨੀ ਹੈ, ਕਿਉਂਕਿ ਹੁਣ ਦੇਖੋ, ਜੇ ਆਪਾਂ ETT ਦੀ ਗੱਲ ਕਰ ਲਈਏ ਤਾਂ 5994 ਭਰਤੀ ਦੀ ਹਲੇ ਜਿਹੜੀ ਹੈ ਪ੍ਰੋਸੈਸ ਦੇ ਵਿੱਚ ਚੱਲ ਰਹੀ ਹੈ ਉਹ ਭਰਤੀ, ਠੀਕ ਹੈ। ਤਾਂ ਉਮੀਦ ਇਹ ਵੀ ਕਰ ਸਕਦੇ ਆ ਕਿ ਪਹਿਲਾਂ 5994 ਕੰਪਲੀਟ ਹੋ ਜਾਵੇ, ਹਾਲਾਂਕਿ ਇਹ ਭਰਤੀ ਦਾ ਸਿਸਟਮ ਉਹਦੇ ਨਾਲੋਂ ਅਲੱਗ ਹੋਏਗਾ, ਠੀਕ ਹੈ। ਤਾਂ ਇਹ ਸਾਰੀਆਂ ਚੀਜ਼ਾਂ ਡਿਪਾਰਟਮੈਂਟ 'ਤੇ ਹੀ ਡਿਪੈਂਡ ਕਰਦੀਆਂ ਨੇ, ਵੇਟ ਕਰਨੀ ਪਏਗੀ ਹਲੇ ਹੋਰ ਥੋੜ੍ਹਾ ਟਾਈਮ। ਲੇਕਿਨ ਤੁਹਾਨੂੰ ਇਹ ਵੀ ਇੱਕ ਗੱਲ ਕਲੀਅਰ ਹੋਣੀ ਚਾਹੀਦੀ ਹੈ ਕਿ ਤੁਹਾਨੂੰ ਪਤਾ ਹੈ ਕਿ ਹੁਣ ਅੱਗੇ ਜਿਹੜਾ ਹੈ ਵੋਟਾਂ ਦਾ ਸਮਾਂ ਹੈ, ਠੀਕ ਹੈ। ਪੰਜਾਬ ਸਰਕਾਰ ਵੱਲੋਂ ਜ਼ਰੂਰ ਜਾਂਦੇ ਜਾਂਦੇ ਜ਼ਰੂਰ ਪੋਸਟਾਂ ਜਿਹੜੀਆਂ ਨੇ ਉਹ ਕੱਢੀਆਂ ਜਾਣਗੀਆਂ, ਠੀਕ ਹੈ। ਇਹ ਵੀ ਚੀਜ਼ਾਂ ਦੇਖੋ, ਇਹ ਚੀਜ਼ਾਂ ਕਹਿਣ ਦੀਆਂ ਤਾਂ ਹੈ ਨਹੀਂ, ਤੁਸੀਂ ਆਪ ਸਮਝਦਾਰ ਹੋ। ਤਾਂ ਪੋਸਟਾਂ ਤੁਹਾਨੂੰ ਆਂਗਣਵਾੜੀ ਦੀ ਵੀ ਦੇਖਣ ਨੂੰ ਮਿਲਣਗੀਆਂ। ਤੁਹਾਨੂੰ ਪਤਾ ਹੈ ਕਿ ਕਾਫੀ ਸਮੇਂ ਪਹਿਲਾਂ ਰੱਖੜੀਆਂ ਦੇ ਤਿਉਹਾਰ ਨੂੰ ਜਿਹੜਾ ਪੰਜਾਬ ਸਰਕਾਰ ਵੱਲੋਂ ਅਨਾਉਂਸ ਕੀਤਾ ਗਿਆ ਸੀ ਕਿ ਆਂਗਣਵਾੜੀ ਦੀ ਪੋਸਟ ਆਊਟ ਹੋਏਗੀ, ਠੀਕ ਹੈ, ਲਗਭਗ 3000 ਦੇ ਕਰੀਬ, ਲੇਕਿਨ ਹਾਲੇ ਤੱਕ ਉਸਦਾ ਜਿਹੜਾ ਕੋਈ ਲੈਟਰ ਹੈ ਆਫੀਸ਼ੀਅਲੀ ਦੇਖਣ ਨੂੰ ਨਹੀਂ ਮਿਲਿਆ ਹੈਗਾ। ਤਾਂ ਤੁਸੀਂ ਮੰਨ ਕੇ ਚੱਲੋ ਕਿ ਜਾਂਦੇ ਜਾਂਦੇ ਸਰਕਾਰ ਇਹ ਦੋਨੋਂ ਪੋਸਟਾਂ, ਚਾਹੇ 8393 ਦੀ ਆਪਾਂ ਗੱਲ ਕਰ ਲਈਏ, ਚਾਹੇ ਆਂਗਣਵਾੜੀ ਦੀ ਗੱਲ ਕਰ ਲਈਏ, ਇਹ ਪੋਸਟਾਂ ਤੁਹਾਨੂੰ ਬਹੁਤ ਜਲਦ ਜਿਹੜੀਆਂ ਨੇ ਉਹ ਦੇਖਣ ਨੂੰ ਮਿਲਣਗੀਆਂ। ਅਤੇ ਓਵਰਆਲ ਜੇ ਆਪਾਂ ਹੋਰ ਅਲੱਗ ਤੋਂ ਪੁਆਇੰਟਸ ਦੀ ਗੱਲ ਕਰ ਲਈਏ ਕਿ ਕਦੋਂ ਤੱਕ ਨੋਟਿਸ ਜਾਰੀ ਹੁੰਦਾ ਹੈ, ਤਾਂ ਇਹ ਸਾਰੀਆਂ ਚੀਜ਼ਾਂ ਡਿਪਾਰਟਮੈਂਟ 'ਤੇ ਡਿਪੈਂਡ ਕਰਦੀਆਂ ਨੇ, ਠੀਕ ਹੈ। ਪੇਪਰ ਹੋਏਗਾ ਜਾਂ ਨਹੀਂ, ਦੇਖੋ ਇਹ ਤਾਂ ਹੋ ਨਹੀਂ ਸਕਦਾ ਕਿ ਸਿੱਧੀ ਭਰਤੀ ਹੋਵੇ, ਠੀਕ ਹੈ, ਪੇਪਰ ਜ਼ਰੂਰ ਹੋਏਗਾ। ਪਹਿਲਾਂ ਵੀ ਦੇਖੋ ਜਦੋਂ ਸਿਲੇਬਸ ਆਊਟ ਹੋਇਆ ਸੀ, ਉਸ ਦੇ ਵਿੱਚ ਵੀ ਸਾਰਾ ਪੇਪਰ ਦਾ ਕਲੀਅਰ ਉਹਨਾਂ ਨੇ ਮੈਂਸ਼ਨ ਕੀਤਾ ਸੀ। ਉਹ ਚਲੋ ਗੱਲ ਅਲੱਗ ਹੈ ਕਿ ਬਹੁਤ ਸਾਰੇ ਰੀਜ਼ਨਸ ਕਰਕੇ ਇਹ ਜਿਹੜਾ ਚੈਲੰਜ ਹੋ ਗਿਆ ਸੀ notification ਜਿਹੜਾ ਇਹਨਾਂ ਵੱਲੋਂ ਜਾਰੀ ਕੀਤਾ ਗਿਆ ਸੀ, ਲੇਕਿਨ ਚਲੋ ਭਰਤੀ ਰੱਦ ਹੋ ਗਈ। ਲੇਕਿਨ ਹੁਣ ਉਮੀਦ ਕਰਦੇ ਹਾਂ ਕਿ ਡਿਪਾਰਟਮੈਂਟ ਵੱਲੋਂ ਜਦੋਂ ਵੀ ਇਹਦੇ ਰਿਗਾਰਡਿੰਗ ਕੋਈ ਲੈਟਰ ਜਾਰੀ ਹੁੰਦਾ ਹੈ ਤਾਂ ਉਹ ਪ੍ਰੋਪਰ ਇੱਕ ਕਲੀਅਰ ਸ਼ਬਦਾਂ ਦੇ ਵਿੱਚ ਹੀ ਨਿਕਲੇਗਾ। ਦੂਜੀ ਗੱਲ, ਐਗਜ਼ਾਮ ਜਿਹੜਾ ਜ਼ਰੂਰ ਹੋਏਗਾ ਹੀ ਹੋਏਗਾ, ਠੀਕ ਹੈ। ਨੰਬਰ ਆਫ ਪੋਸਟਾਂ ਦੀ ਆਪਾਂ ਗੱਲ ਕਰ ਚੁੱਕੇ ਹਾਂ। ਫਿਲਹਾਲ NTT ਦੇ ਲਈ ਜਿਹੜੀ ਆ ਬਹੁਤ ਹੀ ਵਧੀਆ ਖੁਸ਼ਖਬਰੀ ਹੈ। ਜਿਹੜੇ ਕੈਂਡੀਡੇਟਸ ਵੇਟ ਕਰ ਰਹੇ ਸਨ, ਉਹਨਾਂ ਦੇ ਲਈ ਇੱਕ ਉਮੀਦ ਦੀ ਕਿਰਨ ਜਾਗੀ ਹੈ। ETT ਅਤੇ BEd ਨੂੰ ਛੱਡ ਕੇ ਹੁਣ NTT ਦੀਆਂ ਪੋਸਟਾਂ ਵੀ ਤੁਹਾਨੂੰ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਦੇਖਣ ਨੂੰ ਮਿਲਿਆ ਕਰਨਗੀਆਂ। ਪਿਛਲੇ ਜਦੋਂ NTT ਦੀਆਂ ਪੋਸਟਾਂ ਆਈਆਂ ਸੀਗੀਆਂ, ਉਸ ਸਮੇਂ ਬਹੁਤ ਸਾਰੇ ਕੈਂਡੀਡੇਟਸ ਨੇ NTT ਕਰ ਲਈ ਸੀ, ਤਾਂ ਉਹਨਾਂ ਸਾਰਿਆਂ ਨੂੰ ਇਸਦਾ ਜਿਹੜਾ ਬੈਨੀਫਿਟ ਹੈ ਉਹ ਹੋਣ ਵਾਲਾ ਹੈ, ਠੀਕ ਹੈ। ਬਾਕੀ ਤੁਹਾਡਾ ਕੋਈ ਹੋਰ ਡਾਊਟ ਕੁਐਸਚਨ ਹੋਵੇ ਇਹਨਾਂ ਨੂੰ ਲੈ ਕੇ, ਤੁਸੀਂ ਪੁੱਛ ਸਕਦੇ ਹੋ, ਠੀਕ ਹੈ। ਉਮੀਦ ਕਰਦੇ ਹਾਂ ਤੁਹਾਡੇ ਲਈ ਇਹ ਵੀਡੀਓ ਹੈਲਪਫੁਲ ਰਹੀ ਹੋਏਗੀ। ਬਾਕੀ ਜਦੋਂ ਹੀ ਇਹਦੇ ਰਿਗਾਰਡਿੰਗ ਹੋਰ ਆਫੀਸ਼ੀਅਲ ਅਪਡੇਟ ਆਉਂਦੀ ਹੈ, ਆਪਾਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਹੈ ਜ਼ਰੂਰ ਸਾਂਝੀ ਕਰਾਂਗੇ। ਇਹ ਪੂਰਾ PDF ਮੈਂ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਸ਼ੇਅਰ ਕਰ ਦਾਂਗੀ, ਉੱਥੇ ਜਾ ਕੇ ਤੁਸੀਂ ਆਪ ਵੀ ਜਿਹੜਾ ਇਸ ਨੂੰ ਰੀਡ ਔਨ ਕਰ ਸਕਦੇ ਹੋ। ਤੇ ਇਸ ਦੇ ਨਾਲ ਹੀ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਹਰ ਪ੍ਰਕਾਰ ਦੀ ਅਪਡੇਟ ਜਿਹੜੀ ਹੈ ਟਾਈਮ ਟੂ ਟਾਈਮ ਤੁਹਾਨੂੰ ਮਿਲ ਸਕੇ। ਤਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.